ਪੰਜਾਬ ਦੇ ਪੁੱਤ ਅਤੇ ਫਿਲਮਾਂ ਦੇ ਕਲਾਕਾਰ, ਕਲਾਕਾਰ ਹੀ ਨਹੀਂ ਕਹਿ ਸਕਦੇ ਆਪਾਂ, ਕਹਿ ਸਕਦੇ ਵੀ ਉਹ ਚੈਂਪੀਅਨ ਰਹੇ, ਬਹੁਤ ਵੱਡੇ ਕਲਾਕਾਰ ਸੀ, ਜਿਨ੍ਹਾਂ ਨੇ ਆਪਣਾ ਅ, ਧਰਮਿੰਦਰ ਜੀ, ਜਿਨ੍ਹਾਂ ਨੇ ਆਪਣਾ ਨਾਂ ਪੰਜਾਬ ਤੋਂ ਬਾਹਰ ਦੇਸ਼, ਇੰਟਰਨੈਸ਼ਨਲ ਲੈਵਲ ਤੇ ਲੈ ਕੇ ਗਏ। ਅੱਜ ਉਹ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਨਾਲ ਜਿਹੜੀਆਂ ਜੁੜੀਆਂ ਯਾਦਾਂ ਨੇ ਉਹ ਅੱਜ ਵੀ ਕਾਇਮ ਨੇ। ਅਸੀਂ ਇਸ ਵੇਲੇ ਮੌਜੂਦ ਹਾਂ ਪਿੰਡ ਰਾਮਪੁਰ, ਜਿੱਥੇ ਕਿ ਮੇਰੇ ਬਿਲਕੁਲ ਬੈਕ ਸਾਈਡ ਤੇ ਟਿਊਬਵੈੱਲ ਚੱਲ ਰਿਹਾ ਹੈ। ਇਹ ਟਿਊਬਵੈੱਲ ਪਿੰਡ ਵਾਸੀਆਂ ਦਾ ਕਹਿਣਾ, ਸਾਡੇ ਪਾਲੀ ਮਾਂਗੜ ਜੀ ਨੇ, ਅਸੀਂ ਉਹਨਾਂ ਕੋਲ ਆਏ ਹਾਂ, ਉਹਨਾਂ ਨੇ ਦੱਸਿਆ ਵੀ ਇਹ ਜਿਹੜਾ ਟਿਊਬਵੈੱਲ ਹੈ ਇਹ ਉਹਨਾਂ ਦੀ ਨਿਗਰਾਨੀ ਥੱਲੇ ਲੱਗਿਆ ਸੀ। ਜਦੋਂ ਲੱਗਿਆ ਤਾਂ ਉਸ ਵੇਲੇ ਇੱਥੇ ਇਕੱਠ ਵੀ ਹੋਇਆ ਸੀ। ਉਹਨਾਂ ਨੇ ਤਿੰਨ ਸਾਲ ਦੇ ਕਰੀਬ ਇਹਨਾਂ ਟਿਊਬਵੈੱਲਾਂ ਦੇ ਉੱਤੇ ਜੌਬ ਵੀ ਕੀਤੀ। ਸਾਈਕਲਾਂ ਤੇ ਜਾ ਕੇ ਉਹਨਾਂ ਨੇ ਇਹ ਸਾਰਾ ਕੰਮ ਉਹ ਸੰਭਾਲਦੇ ਸੀ। ਟੈਕਨੀਕਲ ਉਹਨਾਂ ਦੀ ਪੋਸਟ ਹੁੰਦੀ ਸੀ ਤੇ ਪਾਲੀ ਜੀ ਦੇ ਮੁਤਾਬਕ ਇਹਨਾਂ ਦੇ ਫਾਦਰ ਸਾਹਿਬ ਦੇ ਬਹੁਤ ਨੇੜੇ ਸੀ, ਜਿਨ੍ਹਾਂ ਤੋਂ ਇਹਨਾਂ ਨੂੰ ਆਪਣੇ ਫਾਦਰ ਸਾਹਿਬ ਤੋਂ ਪਤਾ ਲੱਗਿਆ ਵੀ ਇਹ ਜਿਹੜਾ ਹੈਗਾ ਟਿਊਬਵੈੱਲ ਉਹਨਾਂ ਦੀ ਨਿਗਰਾਨੀ ਥੱਲੇ ਲੱਗਿਆ ਤੇ ਇਹਨਾਂ ਨੂੰ ਵੀ ਉਹਨਾਂ ਕੋਲ ਜਾਣ ਦਾ ਮੌਕਾ ਮਿਲਿਆ। ਅਸੀਂ ਇਹਨਾਂ ਤੋਂ ਜਾਣਦੇ ਹਾਂ ਵੀ ਇਸ ਬਾਰੇ ਉਹ ਕੀ ਕਹਿੰਦੇ ਨੇ।
ਹਲੇ ਵੀ ਚੱਲ ਰਹੀ ਆ।
ਮਿਟ ਗਿਆ ਉੱਪਰ ਨਾ ਲਿਖਿਆ ਤਾਂ ਹੈ।
ਮੈਂ ਕਿਹਾ ਉਹ ਪੜ੍ਹ ਨਹੀਂ ਹੋ ਰਿਹਾ। ਕੰਪਨੀ ਦਾ ਜੀ ਇਹਦਾ ਬੋਰ ਉੱਨੀ ਸੌ ਸਤਵੰਜਾ ਦੇ ਵਿੱਚ ਹੋਇਆ ਸੀ। ਅਮਰੀਕਨ ਕੰਪਨੀ ਸੀ, ਵਾਸ਼ਿੰਗ ਵਾਸ਼ਿੰਗਟਨ ਡੀਸੀ ਦੀ ਕੋਈ ਕੰਪਨੀ ਸੀਗੀ ਜਿਹਦੇ 'ਚ ਕੰਮ ਕਰਦੇ ਸੀ ਧਰਮਿੰਦਰ ਅੰਕਲ। ਤਿੰਨ ਸਾਲ ਕੰਮ ਕੀਤਾ ਉਹਨਾਂ ਨੇ ਤੇ ਜਿਸ ਦਿਨ ਬੋਰ ਹੋਇਆ ਉਸ ਦਿਨ ਮੌਜੂਦ ਸੀਗੇ ਉਰੇ ਧਰਮਿੰਦਰ ਅੰਕਲ ਤੇ ਬਾਅਦ 'ਚ ਉਹਨਾਂ ਦੀ ਡਿਊਟੀ ਵੀ ਰਹੀ ਆ ਉਰੇ ਤੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਇਸ ਮੋਟਰ ਦਾ ਬੋਰ ਹੋਇਆ ਸੀ ਤੇ ਇਹ ਅੱਜ ਵੀ ਚੱਲ ਰਹੀ ਆ ਉੱਨੀ ਸੌ ਸਤਵੰਜਾ ਤੋਂ ਲੈ ਕੇ। ਤੇ ਬ- ਧਰਮਿੰਦਰ ਅੰਕਲ ਜੀ ਦੀ ਡਿਊਟੀ ਇੱਥੋਂ ਲੈ ਕੇ ਜੌੜੇ ਪੁਲ ਤੱਕ ਸੀਗੀ ਤੇ ਜੌੜੇ ਪੁਲ ਤੋਂ ਅੱਗੇ ਮਲੇਰਕੋਟਲੇ। ਮਲੇਰਕੋਟਲੇ ਕੰਪਨੀ ਦਾ ਮੇਨ ਬੇਸ ਸੀ। ਅਮਰੀਕਨ ਕੰਪਨੀ ਜਿਹੜੀ ਸੀਗੀ ਨਾ, ਉਹਦਾ ਬੇਸ ਮਲੇਰਕੋਟਲਾ ਸੀ ਤੇ ਉੱਥੋਂ ਲੈ ਕੇ ਫਿਰ ਇੱਥੇ ਤੱਕ ਆਉਂਦੇ ਸੀ, ਇੱਥੋਂ ਫਿਰ ਉੱਧਰ ਨੂੰ ਜਾਂਦੇ ਸੀ। ਇੰਨਾ ਸਾਈਕਲ ਤੇ ਹੀ ਸਫ਼ਰ ਕਰਦੇ।
ਜੌਬ ਕਰਦੇ ਰਹੇ ਨੇ, ਉਹਨਾਂ ਦੇ ਸਮੇਂ 'ਚ ਲੱਗਿਆ, ਇਹ ਕੀ ਹੈ ਸਾਰਾ?
ਇਹ ਜੀ ਇਦਾਂ ਹੈਗੀ ਗੱਲ, ਇਹ ਉੱਨੀ ਸੌ ਸਤਵੰਜਾ ਦੇ ਵਿੱਚ ਅਮਰੀਕਨ ਕੰਪਨੀ ਆਈ ਸੀ, ਜਿਨ੍ਹਾਂ ਨੇ ਇਹ ਟਿਊਬਵੈੱਲ ਲਾਏ ਸੀਗੇ ਪੰਜਾਬ ਦੇ ਵਿੱਚ। ਪੰਜ ਸੱਤ ਕੇ ਲੱਗੇ ਸੀ ਤੇ ਉਦੋਂ ਇਸ ਟਿਊਬਵੈੱਲ ਦਾ ਜਿਹੜਾ ਬੋਰ ਹੋਇਆ ਸੀ, ਉਹ ਧਰਮਿੰਦਰ ਅੰਕਲ ਜੀ ਦੀ ਨਿਗਰਾਨੀ ਦੇ ਵਿੱਚ ਕੀਤਾ ਗਿਆ ਸੀ ਤੇ ਬਹੁਤ ਸੈਲੀਬ੍ਰੇਸ਼ਨ ਕੀਤੀ ਗਈ ਸੀ। ਸਾਡੇ ਫਾਦਰ ਸਾਹਿਬ ਵੀ ਇੱਥੇ ਹੀ ਸੀਗੇ, ਫੋਟੋਆਂ ਫੋਟੋਆਂ ਖਿੱਚੀਆਂ ਗਈਆਂ। ਤੇ ਇਹ ਟਿਊਬਵੈੱਲ ਉਦੋਂ ਗਿਣੇ ਚੁਣੇ ਹੀ ਲੱਗੇ ਸੀ ਸਾਰੇ ਪੰਜਾਬ 'ਚ। ਉਦੋਂ ਹੀ ਉਦੋਂ ਹੀ ਬਿਜਲੀ ਆਈ ਆ ਜਦੋਂ ਇਹ ਟਿਊਬਵੈੱਲ ਲੱਗੇ ਨੇ ਪੰਜਾਬ 'ਚ।
ਹਾਂ, ਤੁਹਾਡੇ ਫਾਦਰ ਨਾਲ ਕੀ ਮਤਲਬ ਸੀਗੀ ਨੇੜਤਾ, ਕਿੱਦਾਂ ਤੁਹਾਡੇ ਫਾਦਰ ਕਿੱਦਾਂ ਜਾਣਦੇ ਸੀ, ਇਹ ਸਾਰਾ ਕੀ ਹੈ ਕਹਾਣੀ?
ਅਸੀਂ ਜੀ ਆਪਣੇ ਫਾਦਰ ਸਾਹਿਬ ਸਾਡੇ ਲੁਧਿਆਣੇ ਜਾਂਦੇ ਹੁੰਦੇ ਸੀ, ਚੌੜੇ ਬਾਜ਼ਾਰ ਰਾਜ ਹੇਅਰ ਕਟਿੰਗ ਦੀ ਦੁਕਾਨ ਸੀ ਇੱਕ, ਉੱਥੇ ਹੀ ਧਰਮਿੰਦਰ ਅੰਕਲ ਆਉਂਦੇ ਹੁੰਦੇ ਸੀ ਤੇ ਉੱਥੇ ਹੀ ਇਹਨਾਂ ਦੀ ਜੀ ਦੋਸਤੀ ਹੋ ਗਈ ਤੇ ਦੋਸਤੀ ਇੰਨੀ ਗਹਿਰੀ ਹੋ ਗਈ ਵੀ ਤਕਰੀਬਨ ਰੋਜ਼ ਧਰਮਿੰਦਰ ਅੰਕਲ ਸਾਡੇ ਘਰੇ ਹੋ ਕੇ ਜਾਂਦੇ ਸੀਗੇ ਜਦੋਂ ਜੌੜੇ ਪੁਲਾਂ ਨੂੰ ਜਾਂਦੇ ਸੀ। ਟਿਊਬਵੈੱਲਾਂ ਦੇ ਵਿੱਚ ਉਹਨਾਂ ਦੀ ਡਿਊਟੀ ਜੌੜੇ ਪੁਲਾਂ ਤੋਂ ਵੀ ਅੱਗੇ ਤੱਕ ਸੀਗੀ, ਇੱਥੋਂ ਸ਼ੁਰੂ ਹੋ ਜਾਂਦੀ ਸੀ ਡਿਊਟੀ ਇਸ ਟਿਊਬਵੈੱਲ ਤੋਂ।
ਇਹ ਟਿਊਬਵੈੱਲ
ਫਾਦਰ ਸਾਹਿਬ ਨੇ ਜੀ, ਫਾਦਰ ਸਾਹਿਬ ਨੇ ਸਾਨੂੰ ਸਾਰੀਆਂ ਗੱਲਾਂ ਫਾਦਰ ਸਾਹਿਬ ਨੇ ਦੱਸੀਆਂ। ਤੇ ਬਾਕੀ ਜਦੋਂ ਮੈਂ ਬੰਬੇ ਰਿਹਾ ਧਰਮਿੰਦਰ ਅੰਕਲ ਜੀ ਉਹਨਾਂ ਦੇ ਘਰੇ ਦੋ ਤਿੰਨ ਸਾਲ, ਉਦੋਂ ਜਦੋਂ ਕਹਿੰਦਾ ਫ੍ਰੀ ਹੁੰਦੇ ਸੀ, ਉਹ ਆਪਣੀਆਂ ਪੁਰਾਣੀਆਂ ਗੱਲਾਂ ਦਾ ਜ਼ਿਕਰ ਕਰਦੇ ਹੁੰਦੇ ਸੀ। ਉਹਨਾਂ ਗੱਲਾਂ ਦੇ ਵਿੱਚ ਉਹਨਾਂ ਨੇ ਇਹਦਾ ਵੀ ਜ਼ਿਕਰ ਕੀਤਾ ਕਈ ਵਾਰ ਬਈ ਅਸੀਂ ਬੋਰ ਕੀਤਾ ਸੀ, ਬਾਹਰਲੀ ਕੰਪਨੀ ਆਈ ਸੀ, ਬੜਾ ਸੈਲੀਬ੍ਰੇਸ਼ਨ ਕੀਤਾ ਤੇ ਮੈਂ ਉਹਦੇ ਕਵਿਤਾਵਾਂ ਵੀ ਲਿਖਦਾ ਹੁੰਦਾ ਸੀ। ਰੂਮ ਬਣਿਆ ਹੋਇਆ ਸੀ ਜਿਹੜਾ ਨਾਲ ਬਣਿਆ ਹੋਇਆ ਉਹ ਕਮਰਾ ਜੀ, ਉਹਦੇ ਵਿੱਚ ਇਹ ਗੱਲਾਂ ਦੱਸਦੇ ਹੁੰਦੇ ਸੀ ਸਾਨੂੰ ਸਾਰੀਆਂ ਧਰਮਿੰਦਰ ਅੰਕਲ ਜੀ।
ਤੁਸੀਂ ਧਰਮਿੰਦਰ ਕੋਲ ਕਿੱਦਾਂ ਜਾਂਦੇ ਸੀ ਜਾਂ ਤੁਹਾਡੇ ਫਾਦਰ ਸਾਹਿਬ ਕਿੱਦਾਂ ਜਾਂਦੇ ਸੀ?
ਮੈਨੂੰ ਜੀ ਫਾਦਰ ਸਾਹਿਬ ਲੈ ਕੇ ਗਏ ਸੀ ਪਹਿਲੀ ਵਾਰ। ਅਸੀਂ ਉਹਨਾਂ ਨੂੰ ਮਿਲੇ ਸੀ ਮਨਾਲੀ, ਪਿਆਰ ਕੀਆ ਤੋਂ ਡਰਨਾ ਕਿਆ ਫਿਲਮ ਦੀ ਸ਼ੂਟਿੰਗ ਹੋ ਰਹੀ ਸੀ ਤੇ ਮੇਰੇ ਫਾਦਰ ਸਾਹਿਬ ਕਈ ਸਾਲ ਬਾਅਦ ਮਿਲੇ ਉਹਨਾਂ ਨੂੰ ਤੇ ਫਿਰ ਉਹਨਾਂ ਨੇ ਕਿਹਾ ਵੀ ਮੁੰਡੇ ਨੂੰ ਲੈ ਕੇ ਬੰਬੇ ਆ ਜੀ। ਤੇ ਫਿਰ ਮੇਰੇ ਫਾਦਰ ਸਾਹਿਬ ਮੈਨੂੰ ਬੰਬੇ ਛੱਡ ਆਏ ਸੀ। ਮੈਂ ਢਾਈ ਤਿੰਨ ਸਾਲ ਤਕਰੀਬਨ ਧਰਮਿੰਦਰ ਅੰਕਲ ਉਹਨਾਂ ਦੇ ਪਰਿਵਾਰ ਦੇ ਵਿੱਚ ਨਿੱਘ ਮਾਣਨ ਦਾ ਮੈਨੂੰ ਮੌਕਾ ਮਿਲਿਆ।
ਤੁਸੀਂ ਫਿਰ ਉਸ ਫਿਲਮ ਵਿੱਚ ਕੁਛ
ਹਾਂਜੀ, ਮੈਂ ਵੀ ਫਿਰ ਫਿਲਮ ਲਾਈਨ ਦੇ ਵਿੱਚ ਆ ਗਿਆ ਜੀ, ਮੈਨੂੰ ਵੀ ਸ਼ੌਕ ਪੈ ਗਿਆ ਤੇ ਮੈਂ ਕਰੀਬਨ ਹੁਣ ਤੱਕ ਤੀਹ ਪੈਂਤੀ ਪੰਜਾਬੀ ਤੇ ਹਿੰਦੀ ਫੀਚਰ ਫਿਲਮਾਂ ਦੇ ਵਿੱਚ ਕੰਮ ਕਰ ਚੁੱਕਿਆ ਐਜ਼ ਏ ਆਰਟਿਸਟ।
ਕਿਹੜੀ ਮੇਨ ਫਿਲਮ ਹੈ ਜੀ ਤੁਸੀਂ?
ਮੇਰੀ ਜੀ ਫਿਲਮ ਅਕਸ਼ੇ ਕੁਮਾਰ ਨਾਲ ਸਿੰਘ is king, Ajay Devgan ਤੇ ਸਲਮਾਨ ਖਾਨ ਨਾਲ ਜੁੜੇ ਹੋਏ। ਬਸ ਇਹੀ ਸਾਨੂੰ ਪਿੰਡ ਵਾਸੀਆਂ ਨੂੰ ਇਹੀ ਬਹੁਤ ਬੜਾ ਮਾਣ ਆ ਵੀ ਐਡੀ ਵੱਡੀ ਹਸਤੀ ਫਿਲਮੀ ਦੁਨੀਆ ਦੀ, ਸਾਡੇ ਪਿੰਡ ਨਾਲ ਉਹਨਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ, ਇਸ ਟਿਊਬਵੈੱਲ ਨਾਲ ਯਾਦਾਂ ਜੁੜੀਆਂ ਹੋਈਆਂ ਨੇ। ਸਾਡੇ ਲਈ ਇਹੀ ਬਹੁਤ ਪ੍ਰਾਊਡਲੀ ਮੂਮੈਂਟ ਆ।
ਕੀ ਹੈ ਇਹਦਾ ਸਾਰਾ ਮੈਟਰ?
ਇਹ ਬਹੁਤ ਟਾਈਮ ਪੁਰਾਣਾ ਇੱਥੇ ਆਪਰੇਟਰ ਰਹੇ ਆ ਜੀ ਧਰਮਿੰਦਰ ਜੀ। ਇਹ ਜਿੱਦਾਂ ਹੀ ਬੋਰ ਚੱਲ ਰਿਹਾ, ਮਤਲਬ ਉਹਨਾਂ ਦੀ ਨਿਗਾਹ ਨਿਗਰਾਨੀ ਥੱਲੇ ਹੋਇਆ ਇਹ ਕੰਮ ਜੀ।